ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ, ਆਪਾਂ ਵਲੌਗ ਸ਼ੁਰੂ ਕਰਤਾ ਤੇ ਆਪਾਂ ਇਧਰਲੇ ਘਰ ਆਏ ਸੀ। ਇਧਰਲੇ ਘਰ ਕਾਫੀ ਕੰਮ ਕਰ ਆ ਗਿਆ ਸਮਾਨ ਸਾਰਾ। ਅੱਛਾ, ਬਸ ਆਹੀ ਆਇਆ ਦੋ ਚੀਜ਼ਾਂ। ਅੱਛਾ, ਅੰਦਰ ਪਿਆ, ਠੀਕ ਹੈ। ਇਧਰ ਪੁੱਟੀ ਦਾ ਸਮਾਨ ਆਪਣਾ ਆ ਚੁੱਕਿਆ ਤੇ ਹੁਣ ਹੌਲੀ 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 ਦੇਖਦੇ ਹਾਂ ਜੋ ਵੀ ਜਿਵੇਂ ਵੀ ਰਿਹਾ, ਕਿ ਤੁਹਾਨੂੰ ਪਤਾ ਕਿ ਆਪਾਂ ਨੇ ਪਲਸਤਰ ਨਹੀਂ ਕਰਾਇਆ ਤੇ ਇੱਥੇ ਆਪਾਂ ਨੇ ਪੁੱਟੀ ਕਰਨੀ ਹੈ। ਅੱਛਾ, ਆਹ ਆਇਆ, ਇਹ ਤਾਂ ਖਾਸੀ ਆ ਗਈ ਹਨਾ। ਪੁੱਟੀ ਆ ਚੁੱਕੀ ਤੇ ਅੱਜ ਇੱਧਰ ਵੀ ਲੈਵਲ ਕਰਨ ਲੱਗੇ। ਬਬਲੂ, ਇਹ ਤਾਂ ਜ਼ਿਆਦਾ ਉੱਚਾ ਹਨਾ, ਉਧਰੋਂ ਬਹੁਤ ਵੱਡਾ।
ये मसाला लग रहा है ना, नीमा था पहले सारा पानी।
ਹੂੰ ਇੱਧਰ ਢਲਾਣ ਕਰਤੀ ਸੀ ਨਾ ਸਾਰੀ। ਹੂੰ ਇੱਧਰ ਢਲਾਣ ਕਰਕੇ ਸਾਨੂੰ ਜਬ ਫੇਰ ਹੁਣ ਦੁਬਾਰਾ ਇੰਨਾ ਨਾ ਦੁਬਾਰਾ ਫੇਰ ਸੀਮੈਂਟ ਲਾਉਣਾ ਪੈ ਰਿਹਾ। ਇੱਧਰ ਲੈਂਟਰ ਪਵਾਇਆ, ਇੱਧਰ ਹੁਣ ਦੁਬਾਰਾ ਫੇਰ ਬਜਰੀ, ਸੀਮੈਂਟ ਤੇ ਰੇਤਾ। ਪਹਿਲਾਂ ਇੰਨਾ ਉੱਚਾ ਕਰਕੇ ਟਾਈਲਾਂ ਲਾਈਆਂ ਸੀ, ਹੁਣ ਡਰਾਇੰਗ ਰੂਮ ਹੋਰ ਉੱਚਾ ਹੋਣਾ। ਬਾਕੀ ਹੁਣ ਮੈਨੂੰ ਲੱਗਦਾ ਕੱਲ੍ਹ ਨੂੰ ਪੁੱਟੀ ਦਾ ਕੰਮ ਸ਼ੁਰੂ ਹੋ ਜਾਏਗਾ, ਫਿਰ ਤੁਹਾਨੂੰ ਨਾਲ ਨਾਲ ਵੀਡੀਓ 'ਚ ਦਿਖਾਈ ਜਾਵਾਂਗੇ ਕਿ ਕਿੰਨਾ ਕੁ ਕੰਮ ਰਹਿੰਦਾ ਤੇ ਕੀ ਮਤਲਬ ਜਿਹੜੀ ਪੁੱਟੀ ਹੋਣੀ ਉਹ ਕਿਵੇਂ ਹੋਣੀ ਹੈ, ਕਿਉਂਕਿ ਇਹਨੂੰ ਜਿਹੜੀਆਂ ਇੱਟਾਂ ਨੇ ਨਾ, ਉਹ ਕਹਿੰਦੇ ਸੀ ਸਹੀ ਨਹੀਂ ਲੱਗੀਆਂ, ਇਹਨਾਂ ਨੂੰ ਗ੍ਰਾਈਂਡਰ ਫੇਰਨਾ ਪਏਗਾ, ਸਫਾਈ ਨਾਲ ਹੀ ਲੱਗੀਆਂ ਹੋਈਆਂ। ਤੇ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾਈ ਜਾਊਂਗੀ ਨਾਲ ਨਾਲ। ਤੇ ਚਲੋ ਜੀ, ਹੁਣ ਅਸੀਂ ਜਾਣਾ ਬਾਜ਼ਾਰ ਤੇ ਥੋੜ੍ਹੇ ਜਿਹੇ ਬੁਟੀਕ ਦੇ ਕੰਮ ਕਰਨੇ ਨੇ, ਆਪਾਂ ਨੇ ਲਾਈਵ ਵੀ ਹੋਣਾ। ਤੇ ਇੱਧਰ ਬਬਲੂ ਨੇ ਰੋਟੀ ਪਾਣੀ ਬਣਾ ਲਿਆ, ਹਜੇ ਅਸੀਂ ਬਣਾਇਆ ਨਹੀਂ ਹੈਗਾ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ। ਕੱਲ੍ਹ ਵਾਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਬਹੁਤ thank you. ਤੇ ਹੁਣ ਹੌਲੀ ਹੌਲੀ ਇੱਧਰੋਂ ਬਾਹਰੋਂ ਵੀ, ਅੱਜ ਤਾਂ ਕਿਸੇ ਨੇ ਆਉਣਾ ਨਹੀਂ ਹੈਗਾ, ਕਹਿੰਦੇ ਅੱਜ ਟਾਈਮ ਲੰਘ ਗਿਆ, ਤੇ ਕੱਲ੍ਹ ਨੂੰ ਆਪਣਾ ਦਿਹਾੜੀ ਵਾਲਾ ਵੀਰ ਆਏਗਾ, ਫਿਰ ਉਹ ਆ ਸਾਰਾ ਬਾਹਰੋਂ ਸਵਾਰਾ ਕਰੇਗਾ। ਬਾਕੀ ਫਿਰ ਜੋ ਵੀ ਕੰਮ ਰਹਿ ਜਾਏਗਾ, ਦਸ ਕੁ ਦਿਨਾਂ ਦਾ ਕੰਮ ਹੈ ਟੋਟਲ। ਬਾਕੀ ਦੇਖਦੇ ਹਾਂ ਕਿ ਜੇ ਦਸ ਦਿਨ ਤੋਂ ਪਹਿਲਾਂ ਹੋ ਗਿਆ ਤਾਂ ਵੀ ਠੀਕ ਹੈ, ਨਹੀਂ ਤਾਂ ਫਿਰ ਵੇਖਾਂਗੇ। ਤੇ ਅੱਜ ਧੁੱਪ ਪੂਰੀ ਤਿੱਖੀ ਹੈ, ਦੀਵਾਲੀ ਤੋਂ ਬਾਅਦ ਵੀ ਕੋਈ ਠੰਡ ਦੇ ਚਾਂਸ ਨਹੀਂ ਹੈਗੇ, ਉਵੇਂ ਹੀ ਗਰਮੀ ਹੈ।
ਕਾਹਦੇ ਚਾਂਸ ਹੈਗੇ?
ਦੀਵਾਲੀ ਤੋਂ ਬਾਅਦ ਵੀ ਮੈਂ ਠੰਡ ਦੇ ਕੋਈ ਚਾਂਸ ਨਹੀਂ ਹੈਗੇ।
ਹੁਣ ਧੂੰਆਂ ਹੋ ਗਿਆ ਨਾ, ਜੀਰੀਆਂ ਦਾ ਧੂੰਆਂ ਹੋ ਗਿਆ।
ਹੋਰ
ਓਏ ਗਰਮੈਸ਼ ਹੋ ਗਈ।
ਉਹ ਸੁਕਾਤੀ, ਬਾਹਲੀ ਗਰਮੈਸ਼ ਹੋ ਗਈ।
ਸੁਪਨੇ ਚ ਨਾ ਇੱਕ ਦੁਪੱਟਾ ਫਟ ਗਿਆ ਸੁਕਾਉਂਦੀਆਂ ਦਾ। ਮੈਂ ਹਰਦੀਪ ਨੂੰ ਕਿਹਾ, ਮੈਂ ਧਿਆਨ ਨਾਲ ਹਰਦੀਪ, ਮੈਂ ਕਿਹਾ ਸੁਪਨਾ ਸੱਚ ਨਾ ਹੋ ਜੇ।
ਸੁਪਨਾ ਸੱਚਾ ਵੀ ਹੋ ਜਾਂਦਾ, ਸੱਚਾ ਵੀ ਹੋ ਜਾਂਦਾ ਹੁੰਦਾ ਸੁਪਨਾ।
ਸੱਚਾ ਜਿਹੜਾ ਹੋਣਾ ਹੁੰਦਾ ਉਹ ਤਾਂ ਉਤਰਾ ਹੁੰਦਾ ਨਹੀਂ, ਪੁੱਠਾ ਸੁਪਨਾ ਸੱਚਾ ਹੋ ਜਾਂਦਾ। ਸਹੀ ਗੱਲ ਆ।
ਬਬਲੂ ਨੇ ਰੋਟੀ ਬਣਾ ਕੇ ਖਾ ਵੀ ਲਈ ਤੇ ਆਪਾਂ ਅਜੇ ਤੱਕ ਰੋਟੀ ਨਹੀਂ ਖਾਧੀ।
ਬਬਲੂ ਨੂੰ ਦੋ ਫੜ ਲਿਆਉਣੀਆਂ ਮੇਰੇ ਜੋਗੀਆਂ ਵੀ।
ਚੌਲ ਬਣਾਏ ਉਹਨਾਂ ਨੇ।
ਆਈ ਸਾਡੀ ਸੀਰਤ ਨੂੰ ਕਿਹਾ ਜਿੱਦਣ ਆਈ, ਮੈਂ ਕਿਹਾ ਤਿਆਰ ਹੋਇਆ, ਸੋਹਣਾ ਸੂਟ ਪਾ ਲਾ। ਕਹਿੰਦੀ ਦੀਦੀ ਕਿੱਥੇ ਜਾਣਾ? ਮੈਂ ਕਿਹਾ ਬਬਲੂ ਰਾਣੀ ਤੇਰਾ ਖਾਣਾ ਕੀਤਾ। ਹਾਂਜੀ। ਕਹਿੰਦੀ ਅੱਛਾ, ਸੱਚੀ ਦੱਸੋ ਦੀਦੀ ਫਿਰ ਮੈਂ ਕਿਹੜਾ ਸੂਟ ਪਾਵਾਂ? ਹਾਂਜੀ। ਤੇ ਮੈਂ ਕਿਹਾ ਨਹੀਂ ਨਹੀਂ ਚਾਹੀ ਬਾਹਰ ਕਿਹਾ ਕੋਈ ਗੱਲ ਨਹੀਂ, ਆਈ ਚੱਲ, ਆਈ ਤੁਰ ਕੇ ਲੈ ਕੇ। ਮੈਂ ਕਿਹਾ ਇੱਥੇ ਕੀਤਾ ਖਾਣਾ। ਕਹਿੰਦੀ ਕਿੰਨੇ ਕੀਤਾ? ਯਾਰ ਦੀਦੀ ਕਹਿੰਦੀ ਕੀ ਆ ਤੁਸੀਂ, ਕਹਿੰਦੀ ਮੈਂ ਨਾ ਸੋਚ ਰਹੀ ਸੀ ਪਤਾ ਨਹੀਂ ਕਿੱਥੇ ਜਾਣਾ।
ਕਿੱਥੇ ਜਾਣਾ?
ਮੈਂ ਬਬਲੂ ਨੇ ਤੇਰੀ ਰੋਟੀ ਕੀਤੀ ਸੀ ਸੀਰਤ।
ਆਈ ਯੂਕੇ ਤੋਂ। ਸਹੀ ਹੈ, ਸਹੀ।
ਬਬਲੂ ਹੋਰੀ ਸਾਡੇ ਨਾਲ ਰਹਿੰਦੇ ਨੇ, ਇੱਕ ਥਾਲੀ 'ਚ ਸਾਡਾ ਖਾਣਾ ਪੀਣਾ ਬਬਲੂ ਹੋਰਾਂ ਦਾ।
ਹਾਂ ਬਬਲੂ, ਹਾਂ ਬਬਲੂ ਸਾਡੀ ਜਿੰਦ ਜਾਨ ਆਈ ਤਾਂ ਦੀਵਾਲੀ ਬਬਲੂ ਨਾਲ ਮਨਾਈ।
ਬਬਲੂ ਵਿਚਾਰਾ ਗਿਆ ਨਹੀਂ ਹੈਗਾ ਨਾ, ਉਹ ਵਿਚਾਰਾ ਫੈਮਿਲੀ ਕੋ ਗਿਆ ਹੀ ਨਹੀਂ, ਕਹਿੰਦਾ ਮੇਰੇ ਪਾਸ ਟਾਈਮ ਹੀ ਨਹੀਂ, ਮੈਨੇ ਕੰਮ ਕਰਨਾ।
ਗਿਆ ਨਹੀਂ ਹੋਰ ਲੈ ਹੁਣ ਕਰ। ਬਬਲੂ ਵੀ ਦੀਵਾਲੀ ਵਾਲੇ ਦਿਨ ਮੇਰਾ ਨੂੰ ਟੈਨਸ਼ਨ ਸੀ। ਮੈਂ ਬਬਲੂ ਤੂੰ ਵੀ ਯਾਰ ਟੈਨਸ਼ਨ ਚ ਲੱਗਣਾ ਮੈਨੂੰ ਮੈਂ
ਲੈ ਭਾਂਡੇ ਆਪਣੇ ਉਧਰੋਂ ਲੱਭੇ ਨੇ, ਉਧਰਲੇ ਘਰ ਚੋਂ। ਲਈ ਸਫਾਈਆਂ ਆਪਣੀਆਂ ਹੋ ਗਈਆਂ ਨੇ। ਅਮਨ, ਜਿਹੜੀ ਕੱਲ ਵੀਡੀਓ ਨਹੀਂ ਪਾਈ ਆਪਾਂ ਨੇ, ਉਹ ਆਪਣੇ ਕੈਮਰੇ ਵਾਲੀ ਜਿਹੜੀ ਰਿਕਾਰਡ ਹੋਈ ਸੀ, ਕਾਫੀ ਭੈਣਾਂ ਦੇ ਕਮੈਂਟ ਆ ਰਹੇ ਨੇ ਤੇ ਕਾਫੀ ਭੈਣਾਂ ਕਹਿ ਰਹੀਆਂ, ਕਹਿੰਦੇ ਇੱਕ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਓ ਬੁਟੀਕ 'ਚ, ਤੇ ਇੱਕ ਭੈਣ ਦਾ ਸਪੈਸ਼ਲ ਕਮੈਂਟ ਆਇਆ, ਉਹ ਪੜ੍ਹ ਲਈ ਤੂੰ।
ਹੂੰ ਹੂੰ
ਤੇ ਚਲੋ ਬਾਕੀ ਸਾਡੇ ਭੈਣ ਭਰਾਵਾਂ ਦਾ ਸਾਥ ਹੈ ਸਾਡੇ ਨਾਲ ਹਨਾ, ਤੇ ਉਹ ਸਾਰੇ ਇਹੀ ਕਹਿ ਰਹੇ ਨੇ ਕਿ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਓ। ਫਿਰ ਆਪਾਂ ਤਾਂ ਤੁਹਾਨੂੰ ਪਤਾ ਹੀ ਆਪਾਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ।
ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਦਾ ਯਕੀਨ ਹੈ।
ਹਾਂ, ਤੇ ਬਾਕੀ ਚਲੋ ਆਪਾਂ ਨਾ ਇਹਨਾਂ ਚੀਜ਼ਾਂ ਬਾਰੇ ਪਤਾ ਕਰਨ ਕਰਾਉਣ ਦਾ ਕੀ ਹੁੰਦਾ ਕੀ ਨਹੀਂ, ਬਸ ਸਾਨੂੰ ਉਹ ਸਹੀ ਨਹੀਂ ਲੱਗਿਆ ਤਾਂ ਹੀ ਅਸੀਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਸੀ।
ਹਾਂ, ਠੀਕ ਹੈ।
ਤੇ ਬਾਕੀ ਚਲੋ ਤੁਸੀਂ ਦੱਸ ਰਹੇ ਹੋ, ਬਹੁਤ ਵਧੀਆ, ਬਹੁਤ ਬਹੁਤ thank you ਹਨਾ। ਤੇ ਅਸੀਂ ਜ਼ਰੂਰ ਕਰਵਾਵਾਂਗੇ ਇਹ ਕੰਮ ਵੀ, ਇਹ ਜ਼ਰੂਰ ਕਰਾਵਾਂਗੇ, ਪਾਠ ਕਰਾਵਾਂਗੇ।
WhatsApp ਤੇ ਮੈਸੇਜ ਕਰਿਓ ਸਾਰੇ ਜਾਣੇ ਹਨਾ।
WhatsApp ਤੇ ਮੈਸੇਜ ਆ ਰਹੇ ਨੇ ਸਪੈਸ਼ਲ।
ਅੱਛਾ,
ਹਾਂ, WhatsApp ਤੇ ਵੀ ਆ ਰਹੇ, YouTube ਤੇ ਵੀ ਆ ਰਹੇ ਨੇ।
ਠੀਕ ਹੈ।
ਹਾਂ, ਖਤਮ ਹੋ ਗਏ ਤੇ ਗਗਨ ਨੂੰ ਮੈਂ ਕਿਹਾ ਬਬਲੂ ਹੋਰਾਂ ਕੋਲ ਹੈਗੇ, ਉਹਨਾਂ ਨੂੰ ਪੁੱਛ, ਤੇ ਗਗਨ ਕੁੱਤੀ ਸੱਚੀ ਮੰਗਣ ਤੋਂ ਗਈ ਆਲੂ।
ਗਗਨ ਦੀ ਆਦਤਾਂ ਜਾਂਦੀਆਂ।
ਮੈਂ ਉਹਨੂੰ ਮਜ਼ਾਕ ਕਰਨ ਡਈ ਕਿ ਬਬਲੂ ਹੋਰਾਂ ਕੋਲ ਆਲੂ ਲੈ ਲੈ, ਤੇ ਉਹ ਸੱਚੀ ਮੰਗਣ ਤੁਰ ਗਈ ਹੈ।
ਨਹੀਂ, ਆਲੂ ਮੰਗਣ ਗਈ ਕਿ ਸਬਜ਼ੀ?
ਆਲੂ ਕੱਚੇ।
ਅੱਛਾ, ਆਲੂ ਕੱਚੇ, ਫਿਰ ਤਾਂ ਠੀਕ ਹੈ, ਮੈਂ ਕਿਹਾ ਸਬਜ਼ੀ ਬਣੀ ਹੋਈ ਮੰਗਣ ਲੱਗੀ।
ਲੈ ਸਬਜ਼ੀ ਉਹ ਵਿਚਾਰਿਆਂ ਨੇ ਕਿੱਥੇ ਬਣਾਈ।
ਨੀਤੂ, ਉਹ ਨੀਤੂ ਉਰੇ ਆ।
ਤੇ ਕਾਫੀ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਨੇ ਜੀ, ਕੱਲ ਜਿਹੜੀ ਆਪਾਂ ਵੀਡੀਓ ਪਾਈ ਸੀ ਉਹ ਆਪਾਂ ਮਹੰਤ ਕਹਿ ਰਹੇ ਸੀ ਹਨਾ ਜਿਨ੍ਹਾਂ ਨੂੰ। ਤੇ ਚਲੋ ਦੁਬਾਰਾ ਫੇਰ ਰਿਕੁਐਸਟ ਹੈ ਜੀ, ਸਾਰੇ ਸਾਡੇ ਜਿਹੜੇ ਏਰੀਆ ਲਾਗੇ ਲਾਗੇ ਨੇ ਸਾਰੇ ਭੈਣ ਭਰਾ ਜਿਹੜਾ ਸਾਡੇ ਵਹਿੰਦੇ ਨੇ, ਇੰਨਾ ਪਿਆਰ ਕਰਦੇ ਨੇ, ਇੰਨੀਆਂ ਹਨਾ ਅਸੀਸਾਂ ਦਿੰਦੇ ਨੇ ਸਾਨੂੰ। ਜੇ ਤੁਹਾਡੀ ਮਤਲਬ ਪਛਾਣ 'ਚ ਇਹ ਬੰਦਾ ਆਉਂਦਾ ਤੇ ਸਾਨੂੰ ਜ਼ਰੂਰ ਦੱਸਿਓ। ਸਾਡਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ, ਇਕਿਆਸੀ ਚਾਰ ਸੌ ਬਾਹਠ ਦਸ ਪੰਜ ਸੌ ਇੱਕੀ।
ਦਸ ਪੰਜ ਸੌ ਇੱਕੀ।
ਇਹ ਸਾਡੇ ਦੋ ਨੰਬਰ ਨੇ, ਤੁਸੀਂ ਇਹਨਾਂ ਤੇ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਨੇ, ਸਾਨੂੰ ਸਾਰਿਆਂ ਨੂੰ ਹੀ ਕਮੈਂਟ ਵੀ ਆ ਰਹੇ ਨੇ। ਤੇ ਵੇਖੋ ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਹਨਾ, ਇਸ ਤੋਂ ਵੱਡਾ ਕੁਝ ਨਹੀਂ ਹੈਗਾ। ਬਾਕੀ ਜਿਨ੍ਹਾਂ ਦੀ ਬਹੁਤ ਸੋਚ ਨੀਚੀ ਹੁੰਦੀ ਹੈ ਨਾ, ਉਹ ਇਹੋ ਜਿਹੇ ਕੰਮ ਕਰਦੇ ਨੇ। ਤੇ ਬਾਕੀ ਚਲੋ ਵੇਖਾਂਗੇ ਆਪਾਂ ਹੀ। ਦੇਖੋ ਜਿੰਨੇ ਵੀ ਭੇਜਿਆ ਜਾਂ ਜੋ ਵੀ ਕਰਨ ਆਇਆ ਬੰਦਾ ਤਾਂ ਫੜਿਆ ਜਾਣਾ। ਬਾਕੀ ਜਿਵੇਂ ਵੀ ਹੋਇਆ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਤੇ ਤੁਸੀਂ ਵੀ ਸਾਡੀ ਜ਼ਰੂਰ ਹੈਲਪ ਕਰਿਓ ਜਿੱਥੋਂ ਤੱਕ ਹੋ ਸਕੇ। ਬਾਕੀ
ਆਪਾਂ ਥੋੜੇ ਜਿਹੇ ਐਫਰਟ ਕਰੀਏ ਆਪਾਂ ਆਪ ਹੀ।
ਕੀ ਕਰੀਏ?
ਆਪਾਂ ਨੂੰ ਜਾਣਾ ਚਾਹੀਦਾ ਅਗਲੀ ਸਾਈਡ, ਲਹਿਰੇ ਸਾਈਡ,
ਹਾਂ ਬਸ ਬਾਕੀ ਹੁਣ ਅੱਜ ਥੋੜਾ ਜਿਹਾ ਅਸੀਂ ਦੇਖਿਆ, ਸਾਨੂੰ ਕਾਫੀ ਭੈਣ ਭਰਾ ਸਾਡੇ ਘਰੇ ਵੀ ਆਏ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਤੁਹਾਡੇ ਨਾਲ ਆ, ਫੁੱਲ ਸਪੋਰਟ ਹੈ।
ਕਿਉਂਕਿ ਉਹ ਗਿਆ ਲਹਿਰੇ ਵਾਲੀ ਸਾਈਡ ਹੈ ਫੇਰ ਵਾਪਸ।
ਹਾਂ, ਆਇਆ ਵੀ ਲਹਿਰੇ ਵੱਲੋਂ ਤੇ ਗਿਆ ਵੀ।
ਹਾਂ, ਆਇਆ ਵੀ ਉਧਰੋਂ ਹੀ ਹੈ।
ਹਾਂ, ਤੇ ਅਸੀਂ ਹੁਣ ਉੱਥੇ ਜਾ ਕੇ ਆਵਾਂਗੇ, ਪੁੱਛਤਾਛ ਕਰਕੇ ਆਵਾਂਗੇ ਜੋ ਸਾਨੂੰ ਇੱਕ ਦੋ ਕਿਊ ਜੇ ਮਿਲੇ ਨੇ। ਬਾਕੀ ਦੇਖਦੇ ਹਾਂ ਕੀ ਬਣਦਾ। ਉਹ ਵਾਹਿਗੁਰੂ ਸਾਡੇ ਨਾਲ, ਸ਼ਹੀਦ ਬਾਬਾ ਦੀਪ ਸਿੰਘ ਜੀ ਸਾਡੇ ਨਾਲ ਹੈ ਪਰਮਾਤਮਾ। ਅਸੀਂ ਕਦੇ ਕਿਸੇ ਦੇ ਹੋਰ ਦੇ ਕੋਈ ਇਹੋ ਜਿਹੇ ਕੰਮ ਆਪਾਂ ਨੇ ਕੀਤੇ ਨਹੀਂ ਹੈਗੇ।
ਨਾ ਅਸੀਂ ਕਦੀ ਕਿਸੇ ਦਾ ਮਾੜਾ ਕੀਤਾ ਏ ਤੇ ਨਾ ਸਾਡਾ ਬਾਬਾ ਦੀਪ ਸਿੰਘ।
ਹਾਂ, ਸਾਨੂੰ ਤੇ ਇਹ ਚੀਜ਼ ਬਾਰੇ ਪਤਾ ਨਹੀਂ ਸੀ। ਅਸੀਂ ਤਾਂ ਉਹ ਕੈਮਰੇ 'ਚ ਸਾਹਮਣੇ ਬੈਠ ਕੇ ਦੇਖਿਆ ਜਦੋਂ, ਉਦੋਂ ਸਾਨੂੰ ਥੋੜ੍ਹਾ ਜਿਹਾ ਡਾਊਟਫੁਲ ਹੋਇਆ।
ਹੂੰ ਉਹ ਵੀ ਅਸੀਂ ਨਹੀਂ, ਅਸੀਂ ਦਿਖਾਈ ਵੀ ਆਪਾਂ ਆਪਣੇ ਵਧੀਆ ਜਾਣਕਾਰ ਭੈਣ ਭਰਾਵਾਂ ਨੂੰ, ਫੇਰ ਉਹਨਾਂ ਨੇ ਗੱਲ ਕੀਤੀ ਏ ਵੀ ਇਹ ਸਹੀ ਨਹੀਂ ਹੈਗਾ।
ਹਾਂ, ਇਹ ਸਹੀ ਨਹੀਂ। ਅਸੀਂ ਵੀਡੀਓ ਪਾਤੀ, ਵੀਡੀਓ ਦੇ ਵਿੱਚ ਇਹੀ ਕਿਹਾ ਸੀ ਕਿ ਤੁਸੀਂ ਇਹ ਚੀਜ਼ ਬਾਰੇ ਦੱਸਿਓ ਸਾਨੂੰ ਕਿ ਇਹ ਚੀਜ਼ ਸਹੀ ਹੈ ਜਾਂ ਕੀ ਹੈ। ਜੇ ਮਹੰਤ ਹੁੰਦਾ ਹਨਾ, ਤੁਹਾਨੂੰ ਪਤਾ ਮਹੰਤ ਬਹੁਤ ਅਸੀਸਾਂ ਦੇ ਕੇ ਜਾਂਦੇ ਨੇ, ਆਪਾਂ ਨੂੰ ਮਿਲਦੇ ਨੇ, ਆਪਾਂ ਗੱਡੀਆਂ 'ਚ ਜਾਂਦੇ ਹਾਂ, ਬਾਹਰ ਵੀ ਮਿਲਦੇ, ਬਾਜ਼ਾਰਾਂ 'ਚ ਵੀ ਮਿਲਦੇ ਨੇ, ਉਹ ਤੇ ਇੰਨੀਆਂ ਅਸੀਸਾਂ ਦਿੰਦੇ ਨੇ ਜਿੰਨੀਆਂ ਕਹਿ ਦਿਓ। ਤੇ ਸਾਨੂੰ ਐਸੀ ਮਹੰਤ ਤੇ ਜੇ ਮਹੰਤ ਹੁੰਦਾ ਤੇ ਉਹ ਫਿਰ ਸਾਡੇ ਨਾਲ ਕੁਛ ਨਾ ਕੁਛ ਸਾਡੇ ਕੋਲ ਲੈ ਕੇ ਜਾਂਦੇ ਜਾਂ ਸਾਨੂੰ ਕੁਛ ਪੁੱਛਦੇ। ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਕਿ ਉਹਨਾਂ ਨੇ ਸਾਡੇ ਕੋਲ ਕੁਛ ਮੰਗਿਆ ਜਾਂ ਨਾ। ਬਸ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ, ਬਾਕੀ ਜਿਨ੍ਹਾਂ ਨੇ ਨਹੀਂ ਦੇਖੀ ਤੇ ਜਾ ਕੇ ਕੱਲ੍ਹ ਵਾਲੀ ਵੀਡੀਓ ਦੇਖ ਲਿਓ, ਉਹਦੇ ਵਿੱਚ ਸਾਰੀ ਵੀਡੀਓ ਅਪਲੋਡ ਕੀਤੀ ਹੈ। ਬਾਕੀ ਆਪਾਂ ਇੰਸਟਾਗ੍ਰਾਮ ਤੇ ਵੀ ਅਪਲੋਡ ਕਰਾਂਗੇ ਦੁਬਾਰਾ ਵੀਡੀਓ ਕਲੋਜ਼ ਕਰਕੇ, ਤੇ ਉਹ 'ਚ ਤੁਸੀਂ ਪਛਾਣਿਓ।
ਦਮੂ ਰੋਟੀਆਂ ਬਬਲੂ ਕੋ ਮੰਗ ਲਿਆਓ।
ਆਲੂ ਤਾਂ ਮੰਗ ਲਏ
ਹੋਰ ਆਲੂ ਤਾਂ ਮੰਗ ਲਿਆ ਤੇ ਕਹਿੰਦੇ ਰੋਟੀਆਂ ਵੀ ਮੰਗ ਲਿਆ ਜਾ ਕੇ ਦਮੂ।
ਗਗਨ, ਤੈਨੂੰ ਸ਼ਰਮ ਨਾ ਆਈ? ਤੇ
ਨਹੀਂ, ਸ਼ਰਮ ਅੰਦਰ ਵੜਦਿਆਂ ਤੇ ਆਈ ਸੀ।
ਤੈਨੂੰ ਐ ਕਿ ਕੀ ਕਹਿੰਦੇ ਉਹ? ਨਹੀਂ ਉਹਨਾਂ ਨੇ ਅਮਨ ਉਹ
ਕਹਿੰਦੇ ਕਹਿੰਦੇ ਮਜਬੂਰੀ ਦਾ ਨਾਮ ਮਹਾਤਮਾ ਗਾਂਧੀ, ਹੁਣ ਜਦੋਂ ਮਜਬੂਰੀ ਹੈ ਨਹੀਂ ਸੀ।
ਨਹੀਂ, ਉਹਨਾਂ ਨੇ ਲਿਫਾਫਾ ਹੀ ਚਕਾਤਾ ਗਗਨ ਅਮਨ ਇਹਨਾਂ ਨੂੰ।
ਨਹੀਂ ਨਹੀਂ, ਲਿਫਾਫਾ ਤੇ ਮੈਂ ਲੈ ਕੇ ਉਹਨਾਂ ਨੂੰ ਕੱਢ ਆਈ ਆ ਮੈਂ ਕਿਹਾ
ਹਾਏ, ਲਿਫਾਫਾ ਲੈ ਕੇ ਗਈ।
ਉਹ ਕਹਿੰਦੇ ਜਦੋਂ ਇਹ ਮੰਗਣ ਆ ਗਏ ਤੁਹਾਡਾ ਕੀ ਬਣੂਗਾ?
ਕੱਢ ਆਈ ਆ ਮੈਂ ਕਿਹਾ ਤੁਹਾਨੂੰ ਹੋਰ ਲਿਆ ਕੇ ਦੇ ਦਾਂਗੀ।
ਨਹੀਂ, ਉਹਨਾਂ ਨੂੰ ਅਵਤਾਰ ਨੇ ਦੁਕਾਨ ਦਾ ਨੰਬਰ ਦਿੱਤਾ ਹੋਇਆ, ਦੁਕਾਨ ਦੱਸੀ ਹੋਈ ਕਿ ਉੱਥੇ ਜਾ ਕੇ ਮੇਰਾ ਨਾਂ ਲਿਖਵਾ ਦਿਓ, ਜੋ ਲੈਣਾ ਲੈ ਆਇਓ।
ਆਹੋ, ਖਾਤਾ ਮੈਂ ਤੂੰ ਵੀ ਅਵਤਾਰ ਦੇ ਖਾਤੇ ਚ ਪਾ ਕੇ ਆਲੂ ਲੈ ਆਇਆ।
ਹਾਂ, ਨਹੀਂ, ਉਹਨਾਂ ਨੇ ਥੈਲਾ ਭਰ ਕੇ ਸਮਾਨ ਦਾ ਲਿਆਂਦਾ, ਦੇਖ ਤਾਂ ਸਹੀ ਬਬਰੇ ਕੋਲੋਂ।
ਨਹੀਂ, ਉਹ ਬਾਬਾ ਨਹੀਂ ਬਬਲੂ ਲੈ ਗਿਆ, ਕਹਿੰਦਾ ਪਤਾ ਨੀ ਝੂਠ ਹੈ ਕਿ ਨਹੀਂ, ਤੇ ਕਹਿ ਰਿਹਾ ਸੀ ਮੈਨੂੰ। ਬਬਲੂ ਸੱਚੀ ਗੱਲ ਹੈ।
ਉਹ ਗਾਇਸ, ਟਾਈਮ ਹੁਣ ਅਸੀਂ ਚੱਲੇ ਬਾਜ਼ਾਰ।
ਲੋਕ ਲਾ ਲੈਣ ਲੱਗੇ ਆ ਤੇ
ਹਾਂ, ਲੋਕ ਲਾ ਲਓ। ਤੇ ਗਗਨ ਕਹਿੰਦੀ ਕੇਲੇ ਲੈ ਕੇ ਆਇਓ, ਨਿਆਣਿਆਂ ਵਾਂਗੂ ਕੇਲੇ ਮੰਗਣ ਡਈ।
ਚੱਲ ਪੱਕਾ ਲੈ ਆਈ, ਸੱਚੀ ਬੜਾ ਜੀ ਕਰਨ ਦਾ ਖਾਣ ਨੂੰ।
ਜੇ ਤਾਂ ਬਾਜ਼ਾਰ ਖੁੱਲਾ ਆਇਆ ਕੇਲੇ ਆਉਣਗੇ ਪੱਕਾ।
ਮੰਡੀ ਖੁੱਲੀ ਹੁੰਦਾ ਹੋਵੇ ਤੱਕ ਹੋਰ ਜੀ ਪੇ ਭੇਜਦੀ
ਪੈਸੇ ਦੇ ਦੋ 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 ਹਜ਼ਾਰ ਕੁ ਰੁਪਈਆ, ਦੋ ਕੁ ਦੋ ਕੁ ਹਜ਼ਾਰ ਰੁਪਈਆ ਭੇਜ ਦੇ, ਦੋ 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 ਹਜ਼ਾਰ।
ਦੋ ਸੌ ਰੁਪਇਆ ਲੈ ਜਾ ਹੁਣ।
ਤੇ ਅੱਜ ਜੀ ਸਾਡੇ ਪਿੰਡੋਂ ਫੋਨ ਆਇਆ ਮੇਰੇ ਪੇਕਿਆਂ ਤੋਂ। ਉਹ ਸਾਡੇ ਨਾ ਗਵਾਂਢ ਹੀ ਰਹਿੰਦੇ ਹਨ ਪਹਿਲਾਂ, ਜਦੋਂ ਅਸੀਂ ਕੁਆਰੇ ਸੀ ਉਦੋਂ, ਉਹ ਵੀ ਭਰਾ ਸਾਡਾ ਕੁਆਰਾ ਸੀ, ਉਦੋਂ ਚਲੇ ਗਏ ਹਨ ਖੇਤਾਂ 'ਚ ਹਨਾ। ਕੀ ਨਾਂ ਸੀ ਉਹਨਾਂ ਦਾ? ਕਾਲੇ ਵਾਲੀ ਵੱਜਦੇ ਨੇ ਉਹ।
ਨਾਲੇ ਕਹਿੰਦੇ ਬੇਰੀ ਵਾਲੇ।
ਨਹੀਂ, ਬੇਰੀ ਵਾਲੀ ਤਾਂ ਅਸੀਂ ਕਹਿੰਦੇ ਹਾਂ, ਉਹਨਾਂ ਦੇ ਘਰੇ ਬੇਰੀ ਸੀ। ਤੇ ਅੱਜ ਉਹਨਾਂ ਦੀ ਵਾਈਫ ਦਾ ਫੋਨ ਆਇਆ, ਮਤਲਬ ਉਹਨਾਂ ਦੀ ਵਾਈਫ ਦਾ, ਉਹ ਜਿਹੜਾ ਸਾਡਾ ਭਰਾ ਸੀ ਉਹਦਾ ਵਿਆਹ ਹੋ ਗਿਆ ਹਨਾ। ਤੇ ਇੰਨੀ ਖੁਸ਼ੀ ਹੋਈ, ਕਹਿੰਦੇ ਮੈਂ ਤੁਹਾਡੇ ਪਿੰਡੋਂ ਬੋਲਦੀ ਹਾਂ, ਤੇ ਬਹੁਤ ਵਧੀਆ ਖੁਸ਼ੀ, ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਪੁੱਛੋ ਨਾ।
ਹਾਂ, ਤੇ ਘਰੇ ਲੈ ਆਉਣਗੇ।
ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਦੇਖ ਲਓ ਹਨਾ, ਚਾਹਣ ਵਾਲੇ ਕਿੱਥੋਂ ਕਿੱਥੋਂ ਮਿਲ ਜਾਂਦੇ। ਆਪਾਂ ਕਦੇ ਜ਼ਿੰਦਗੀ ਸੋਚਿਆ ਨਹੀਂ ਕਿ ਆਪਾਂ ਕਦੇ ਦੁਬਾਰਾ ਮਿਲਾਂਗੇ, ਕਿਉਂਕਿ ਉਹ ਖੇਤਾਂ 'ਚ ਤੁਰ ਗਏ, ਨਾ ਟਾਈਮ ਸੀ ਕਦੇ ਮਿਲਣ ਦਾ, ਨਾ ਕਦੇ ਦੁਬਾਰਾ ਗਏ। ਤੇ ਗੱਡੀ ਕਾ ਬਾਹਰ ਕੱਢ ਲਈਏ ਤੇ ਆਪਾਂ ਚੱਲੇ ਆਂ ਬਾਜ਼ਾਰ। ਕੀ ਕਹਿੰਦਾ?
ਲਿਆ ਦਾਂਗੇ, ਲਿਆ ਦਾਂਗੇ, ਲਿਆ ਦਾਂਗੇ, ਲਿਆ ਦਾਂਗੇ। ਕਿਆ ਕੁਲਿੰਦਰ ਮਿਲਕ ਕੇਕ ਫੜਨਾ।
ਮੋਟੇ ਸ਼ਾਮੇ ਤੋਂ ਮੈਂ ਕਰ ਦਿੰਦੀ।
ਲਓ ਜੀ, ਸਵੇਰੇ ਸਵੇਰੇ ਆਪਾਂ ਨੇ ਅਵਤਾਰ ਦੀ ਡਿਊਟੀ ਲਾਈ ਕਿ ਇੱਧਰੋਂ ਜੋ ਵੀ ਆ ਸਾਰਾ ਖਲਾਰਾ ਹੈ ਚੱਕਣਾ। ਉੱਧਰੋਂ ਆਪਣੇ ਵੀਰ ਜੀ ਆਏ ਹੋਏ ਨੇ, ਆ ਜੋ ਵੀ ਸਾਰਾ ਸਮਾਨ ਹੈ ਵੇਚਣ ਵਾਲਾ ਇਹ ਵੇਚ ਦਾਂਗੇ। ਇੱਥੇ ਹੁਣ ਰੋੜੀ ਰੂੜੀ ਪੈਣੀ ਹੈ ਸਾਰੀ ਤੇ ਸਵਾਰਾ ਕਰਨਾ। ਚਲੋ ਜੀ, ਆਪਾਂ ਨੇ ਆਪਣੇ ਜਿਹੜੇ ਕੰਮ ਨੇ ਘਰ ਦੇ ਸਾਰੇ ਨਿਬੇੜ ਲਏ ਨੇ ਤੇ ਮਾਰਨਿੰਗ ਦਾ ਟਾਈਮ ਹੈ, ਵਲੌਗ ਆਪਾਂ ਜਿਹੜਾ ਕੱਲ੍ਹ ਵਾਲਾ ਉਹੀ ਕੰਟੀਨਿਊ ਕਰਤਾ ਹਨਾ। ਤੇ ਬਸ ਹੁਣ ਆਪਾਂ ਲੱਗੇ ਹਾਂ ਜੀ ਦੁਪਹਿਰ ਦੀ ਰੋਟੀ ਪਾਣੀ ਬਣਾਉਣ, ਤੇ ਦੁਪਹਿਰ ਦਾ ਰੋਟੀ ਪਾਣੀ ਬਣਾ ਕੇ ਫਿਰ ਆਪਾਂ ਬੁਟੀਕ ਦੇ ਕੰਮ ਕਰਨੇ, ਵੀਡੀਓ ਸ਼ੂਟ ਕਰਨੀ ਹੈ। ਅੱਛਾ ਅੱਛਾ, ਕੰਪੈਨ ਲੱਗ ਵੀ ਗਈ ਕਣਕ ਵੱ- ਜੀਰੀ ਵੱਢਣ। ਲਓ ਜੀ, ਆਪਣੇ ਤਾਂ ਜੀਰੀਆਂ ਵੱਢਣੀਆਂ ਸ਼ੁਰੂ ਹੋ ਗਈਆਂ ਤੇ ਹੁਣ ਮਿੱਟੀ ਘੱਟਾ ਪੂਰਾ ਘਰੇ ਫੁੱਲ ਆਇਆ ਕਰਨਾ, ਕਿਉਂਕਿ ਪਿੱਛੇ ਉਧਰ ਨਵੇਂ ਘਰ 'ਚ ਹਜੇ ਬਾਰੀਆਂ ਬੂਰੀਆਂ ਵੀ ਨਹੀਂ ਲੱਗੀਆਂ ਤੇ ਉਧਰ ਮਿੱਟੀ ਘੱਟਾ ਫੁੱਲ ਆਇਆ ਕਰਨਾ। ਹੁਣ ਬਸ ਫਟਾਫਟ ਐ ਹੋ ਰਿਹਾ। ਅਵਤਾਰ ਦਾ ਫੋਨ ਆਇਆ ਸੀ ਕਿ ਮੈਂ ਕਹਿੰਦੇ ਸ਼ੀਸ਼ੇ ਵਾਲਿਆਂ ਨੂੰ ਕਹਿ ਦਿੱਤਾ ਤੇ ਸ਼ੀਸ਼ੇ ਸ਼ੂਸ਼ੇ ਲਾ ਜਾਣਗੇ, ਬਾਕੀ ਕੰਮ ਹੌਲੀ ਹੌਲੀ ਕਰ ਲਾਂਗੇ ਆਪਾਂ। ਤੇ ਪਹਿਲਾਂ ਮੈਂ ਉੱਧਰ ਜਾਵਾਂ ਮਿਸਤਰੀਆਂ ਵੱਲ, ਫਿਰ ਆ ਕੇ ਆਪਾਂ ਇੱਧਰਲੇ ਕੰਮ ਕਰਦੇ ਹਾਂ। ਧੁੱਪ ਚੜ ਗਈ ਅੱਜ ਕਿ ਨਹੀਂ? ਚਲੇ ਗਏ ਉਹ? ਮੈਂ ਤਾਂ ਉੱਧਰ ਹੀ ਵੇਖਣ ਡਈ ਹਾਂ। ਖਾਸੇ ਖਾਸੇ ਜਾਣੇ ਹਨ ਇਕੱਠੇ ਹੋਏ, ਗੱਡੀਆਂ ਵਾਲੇ ਨਹੀਂ ਹੁੰਦੇ ਜਿਹੜੇ, ਉਹ ਸੀ। ਪਹਿਲਾਂ ਖੰਡ ਦੇ ਵੀ ਦਿੱਤੀ, ਫਿਰ ਵੀ ਨਹੀਂ ਖਹਿੜਾ ਛੱਡਿਆ ਉਹਨਾਂ ਨੇ। ਹੁਣ ਉੱਧਰ ਤੁਰ ਗਿਆ ਈ। ਧਿਆਨ ਰੱਖੀ ਮਾੜਾ ਜਿਹਾ, ਮੈਂ ਆਈ ਆ, ਠਹਿਰ। ਲਓ ਜੀ, ਇੱਧਰ ਆਪਣਾ ਪੁੱਟੀ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪਹਿਲਾਂ ਪੀਓਪੀ ਹੋਏਗੀ, ਫਿਰ ਪੁੱਟੀ ਹੋਏਗੀ ਇਹਦੇ ਉੱਤੇ, ਤਿੰਨ ਚਾਰ ਕੋਟ ਵੱਜਣੇ ਨੇ। ਵੈਸੇ ਤਾਂ ਹਜੇ ਇੱਟਾਂ ਜਿਹੀਆਂ ਦੇਖਦੀਆਂ ਪਈਆਂ ਨੇ, ਵੈਸੇ ਕਹਿੰਦੇ ਇੱਟਾਂ ਨਹੀਂ ਦੇਖਣਗੀਆਂ, ਬਾਕੀ ਦੇਖਦੇ ਆ। ਇੱਧਰ ਵੀ ਚੱਲ ਰਿਹਾ ਕੰਮ, ਹਜੇ ਆਪਣਾ ਅੱਧਾ ਰੂਮ ਵੀ ਨਹੀਂ ਹੋਇਆ। ਹੌਲੀ ਹੌਲੀ ਹੁਣ ਦੇਖਦੇ ਆ ਕਿੱਥੋਂ ਤੱਕ ਪਹੁੰਚਦਾ। ਤੇ ਪਿੱਛੇ ਆਪਣੇ ਕੰਬਾਈਨ ਲੱਗ ਗਈ ਇੱਧਰ ਜੀਰੀ ਵੱਢਣ ਵਾਸਤੇ। ਮੈਨੂੰ ਐਂ ਲੱਗਦਾ ਹਰੀ ਹੋਈ ਜੀਰੀ ਵੱਢ ਲਈ ਇਹਨਾਂ ਨੇ। ਇੱਧਰ ਹਜੇ ਮਿੱਟੀ ਪਾਣੀ ਹੈ, ਕੋਈ ਆ ਹੀ ਨਹੀਂ ਰਿਹਾ। ਤੇ ਟਾਈਲਾਂ ਆਪਣੀਆਂ ਲੱਗ ਚੁੱਕੀਆਂ, ਤੁਹਾਨੂੰ ਦਿਖਾਤਾ ਸੀ। ਬਾਕੀ ਹੁਣ ਪ੍ਰੋਪਰ ਰੈਡੀ ਹੋ ਜਾਏਗਾ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਕੰਮ ਚੱਲਦਾ ਪਿਆ, ਬਬਲੂ ਹੋਰੀ ਚਲਾ ਰਹੇ ਨੇ। ਅੱਜ ਫੋਟੋਆਂ ਇੱਥੇ ਪਈਆਂ, ਚੱਕੀਆਂ ਨਹੀਂ ਆਪਾਂ ਨੇ। ਪਹਿਲਾਂ ਆਹੀ ਕੰਮ ਕਰ ਲਈ ਬੁਟੀਕ ਦਾ, ਫਿਰ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਨਾਲ ਹੀ ਮਿਲਾਂਗੇ। ਇਹਨੂੰ ਹੀ ਕੰਟੀਨਿਊ ਕਰ ਲਾਂਗੇ ਵਲੌਗ ਦੀ। ਟਾਈਮ ਹੀ ਨਹੀਂ ਲੱਗਣ ਡਿਆ ਵਲੌਗ ਬਣਾਉਣ ਦਾ, ਕਿਉਂਕਿ ਕਾਫੀ ਬਿਜ਼ੀ ਚੱਲ ਰਹੇ ਆ। ਤੇ ਚਲੋ ਜੀ, ਬਾਏ ਬਾਏ ਜੀ ਸਾਰਿਆਂ ਨੂੰ, ਮਿਲਦਾ ਤੁਹਾਨੂੰ ਨਵੇਂ ਵਲੌਗ ਨਾਲ।